ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਈਏ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ ਜਾਣੇ? ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਲੱਖ ਲੱਖ ਮੁ- ਮੁਬਾਰਕਾਂ ਜੀ, ਹੈਪੀ ਨਿਊ ਈਅਰ ਸਾਰਿਆਂ ਨੂੰ। ਤੇ ਅੱਜ ਇੱਕ ਹੋਰ ਨਵੀਂ ਖੁਸ਼ੀ ਆ ਕਿ ਵੀ ਅੱਜ ਇੱਕ ਜਨਵਰੀ ਦੋ ਹਜ਼ਾਰ ਪੱਚੀ ਨਵਾਂ ਸਾਲ, ਤੇ ਅੱਜ ਆਪਣੇ ਮੰਮੀ ਜੀ ਦਾ ਹੈਗਾ ਜਨਮ ਦਿਨ। ਤੇ ਆਓ ਮੰਮੀ ਜੀ, ਹੁਣ ਆਪਾਂ ਬੁਝਾਉਂਦੇ ਆ ਕੇਕ ਤੋਂ ਮੋਮਬੱਤੀਆਂ। ਲਓ ਜੀ, ਦੇਖੋ ਮੰਮੀ ਜੀ ਬੁਝਾ ਰਹੇ ਨੇ ਮੋਮਬੱਤੀਆਂ। Happy new year, happy birthday to you, happy birthday to you, happy birthday dear mummy ji, happy birthday to you. Mummy ਜੀ, ਤੁਹਾਨੂੰ ਪੂਰੇ ਹੋ ਗਏ ਸਤਵੰਜਾ ਸਾਲ, ਅਠਵੰਜਵਾਂ ਲੱਗ ਗਿਆ। ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ ਜਨਮ ਦਿਨ ਦੀਆਂ, ਨਾਲੇ ਨਵੇਂ ਸਾਲ ਦੀਆਂ।
Thank you.
ਲਓ ਜੀ, ਮੰਮੀ ਜੀ ਕੱਟ ਰਹੇ ਆ cake. Happy birthday to you. ਲਓ ਮੰਮੀ ਜੀ। ਹਾਂਜੀ ਦੋਸਤੋ, ਆਪਣੇ ਮੰਮੀ ਦਾ ਸੀਗਾ ਬਰਥਡੇ, ਜੇ ਰਿਹਾ ਬਰਥਡੇ ਕੇਕ ਜੋ ਕਿ ਮੰਮੀ ਨੇ ਅੱਜ ਨਵੇਂ ਸਾਲ ਤੇ ਕੱਟਿਆ ਵਾ। ਤੇ ਅੱਜ ਸੀ ਮੰਮੀ ਦਾ ਜਨਮ ਦਿਨ। ਮੰਮੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you, thank you, thank you.
Happy new year ਤੇ ਆਪਾਂ ਨਵੇਂ ਸਾਲ ਤੇ ਤੁਹਾਡਾ ਜਨਮ ਦਿਨ ਮਨਾਤਾ ਰਾਤ ਦੇ ਬਾਰਾਂ ਵਜੇ ਪੂਰੇ।